ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਜੀ, ਠੀਕ ਠਾਕ ਹੋ? ਅੱਜ ਜੀ ਮਾਘ ਆ, ਮਾਘ ਮਹੀਨੇ ਦੀ ਸੰਗਰਾਂਦ ਆ 2026 ਦੀ। ਮਾਘਿ ਮਜਨੁ ਸੰਗਿ ਸਾਧੂਆ ਧੂੜੀ ਕਰਿ ਇਸਨਾਨੁ, ਹਰਿ ਕਾ ਨਾਮੁ ਧਿਆਇ ਸੁਣਿ ਸਭਨਾ ਨੂੰ ਕਰ ਦਾਨ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਵਾ। ਬਹੁਤ ਹੀ ਇਤਿਹਾਸਕ ਜਗ੍ਹਾ ਪਿੰਡ ਅਖਾੜਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੀ। ਇੱਧਰ ਦਰਬਾਰ ਸਾਹਿਬ ਕੀਰਤਨ ਚੱਲ ਰਿਹਾ ਵਾ ਤੇ ਸੰਗਤਾਂ ਇਸ਼ਨਾਨ ਪਾਣੀ ਕਰਕੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਲੰਗਰਾਂ ਦੇ ਵਿੱਚ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਸੇਵਾਵਾਂ ਲੈ ਰਹੇ ਨੇ। ਕਈ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਨੇ ਮਾਘ ਦੀਆਂ। ਚਾਹ ਦੇ ਨਾਲ ਪਕੌੜਿਆਂ ਦੀ ਸੇਵਾ ਚੱਲ ਰਹੀ ਹੈ ਆਪਣੇ ਗੁਰਦੁਆਰਾ ਸਾਹਿਬ ਜੀ। ਇਸ਼ਨਾਨ ਪਾਣੀ ਕਰਕੇ ਫਿਰ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਤੇ ਆਹ ਦੋ ਧੂਣੀਆਂ ਲੱਗੀਆਂ ਹੋਈਆਂ, ਜਿੱਥੇ ਨਾਲ ਚਾਹ ਪਾਣੀ ਛਕ ਲੈਂਦੀ ਆ ਸੰਗਤ ਤੇ ਨਾਲੇ ਧੂਣੀ ਸੇਕ ਲੈਂਦੇ ਆ। ਆਹ ਫਿਰ ਸੰਗਤ ਆ ਮੇਰੇ ਪਿੰਡ ਦੀ।
ਇਹੋ ਬੁਝੀਐ।
ਇਹ ਉਹ ਇਤਿਹਾਸਕ ਨਗਰੀ ਆ ਜਿੱਥੇ 10ਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਉਹਨਾਂ ਦੀ ਚਰਨ ਛੋਹ ਪ੍ਰਾਪਤ, ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ਼ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਬੇਦੀ, ਉਹਨਾਂ ਦੀ ਚਰਨ ਛੋਹ ਪ੍ਰਾਪਤ।
ਗੁਰਸਿੱਖਾਂ।
ਸੋ ਸਾਰੀਆਂ ਹੀ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਮਾਘ ਦੇ ਮਹੀਨੇ ਦੀ ਬਹੁਤ ਬਹੁਤ ਵਧਾਈ ਹੋਵੇ। ਨਾਲ ਹੀ ਜਿਵੇਂ ਆਪਣਾ ਘਰ ਪੁਰਾਣਾ ਹੋ ਜਾਂਦਾ ਤਾਂ ਆਪਾਂ ਨਵਾਂ ਪਾਉਂਦੇ ਆ, ਤੇ ਮਹਾਰਾਜ ਦਾ ਦਰਬਾਰ ਹਾਲ ਵੀ ਹੁਣ ਪੁਰਾਣਾ ਤਾਂ ਨਹੀਂ ਆਪਾਂ ਕਹਿ ਸਕਦੇ, ਜਿਵੇਂ ਨੀਵਾਂ ਹੋ ਗਿਆ ਸੀ, ਸੰਗਤ ਜ਼ਿਆਦਾ ਵੱਧ ਗਈ ਸੀ ਤੇ ਹੁਣ ਦਰਬਾਰ ਹਾਲ ਛੋਟਾ ਪੈ ਗਿਆ ਸੀ ਸੰਗਤ ਜ਼ਿਆਦਾ ਹੋਣ ਕਰਕੇ। ਹੁਣ ਦਰਬਾਰ ਆਪਣੇ ਗੁਰਦੁਆਰਾ ਸਾਹਿਬ ਦਾ, ਉਹਦਾ ਕੰਮ ਵੀ ਨਿਰੰਤਰ ਚੱਲ ਰਿਹਾ ਵਾ। ਸਾਰੀਆਂ ਹੀ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਉਸ ਵਿੱਚ ਵੀ ਆਪਾਂ ਸਾਰਿਆਂ ਨੇ ਆਪਣਾ ਦਸਵੰਧ ਕੱਢਣਾ, ਸਾਰਿਆਂ ਨੇ ਸੇਵਾਵਾਂ ਲੈਣੀਆਂ ਜੀ।
ਨਾਨਕ ਫਿੱਕੇ ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿੱਕਾ ਦਰਗਹਿ ਸੱਟੀਐ ਮੁੱਠ ਕੱਖ ਕੇ ਪਾ।